ਮੇਰੇ ਮਿੱਤਰ ਸਰਦਾਰ ਕਿਰਨਜੀਤ ਸਿੰਘ ਗੈਰੀ, ਉਹਨਾਂ ਨੂੰ ਪੰਜਾਬ ਸਟੇਟ ਦਾ ਅਨਆਰਗੇਨਾਈਜ਼ਡ ਕਾਂਗਰਸ ਵਰਕਰਸ ਤੇ EMPLOYEES ਉਹਨਾਂ ਦਾ ਚੇਅਰਪਰਸਨ ਬਣਾਇਆ। ਮੈਂ ਗੈਰੀ ਸਾਹਿਬ ਨੂੰ ਇਸ ਜ਼ਿੰਮੇਵਾਰੀ ਮਿਲਣ ਤੇ ਲੱਖ ਲੱਖ ਵਧਾਈ ਦਿੰਦਾ। ਮੈਂ ਕਾਂਗਰਸ ਹਾਈ ਕਮਾਂਡ ਦਾ ਤੇ ਪੰਜਾਬ ਦੀ ਹਾਈ ਕਮਾਂਡ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਬਹੁਤ ਤਗੜੇ ਝੁਝਾਰੂ ਤੇ ਨੀਡਰ ਵਰਕਰ ਨੂੰ ਅੱਜ ਸੂਬੇ ਦੇ ਵਿੱਚ ਅਹਿਮ ਜ਼ਿੰਮੇਵਾਰੀ ਦਿੱਤੀ ਹੈ। ਇਸ ਕਰਕੇ ਜਿੱਥੇ ਉਹਨਾਂ ਦਾ ਧੰਨਵਾਦ ਹੈ, ਗੈਰੀ ਸਾਹਿਬ ਨੂੰ ਵੀ ਲੱਖ ਲੱਖ ਵਧਾਈ ਹੋਵੇ। ਅੱਜ ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਐਸਸੀ ਸੈੱਲ ਦੇ ਚੇਅਰਮੈਨ ਸੁਨੀਲ ਜੀ ਤੇ ਹੋਰ ਕਾਂਗਰਸ ਦੇ ਸਾਰੇ ਦਰਜਾ ਬਦਰਜਾ ਲੀਡਰ ਵਰਕਰ ਸਾਹਿਬਾਨ ਹਾਜ਼ਰ ਹੈ। ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਦਾ ਮੁੱਦਾ ਸੀ, ਉਹ ਗੈਰੀ ਸਾਹਿਬ ਨੇ ਤੁਹਾਨੂੰ ਦੱਸਤਾ, ਕਾਂਗਰਸ ਦੀ ਚੜ੍ਹਦੀ ਕਲਾ ਵਾਸਤੇ ਤੇ ਪੰਜਾਬ 'ਚ ਰਾਹੁਲ ਗਾਂਧੀ ਜੀ ਦੀ ਸੋਚ ਮੁਤਾਬਕ ਇਹ ਸਾਰਾ ਕੰਮ ਕਰਨ ਦੀ ਰੂਪਰੇਖਾ ਰੱਖਣ ਵਾਸਤੇ ਇੱਕ ਪ੍ਰੋਗਰਾਮ ਸੀ।
ਕੱਲ ਦੀ ਇਲੈਕਸ਼ਨ ਕਿਵੇਂ ਦੇਖਦੇ ਹੋ ਕੱਲ ਜੋ?
ਜਿਹੜੀ ਕੱਲ ਮੇਅਰ ਦੀ ਇਲੈਕਸ਼ਨ ਹੋਈ ਹੈ, ਉਸ ਤੇ ਜਿੱਥੇ ਬਠਿੰਡਾ ਵਾਸੀਆਂ ਦੀ ਨਜ਼ਰ ਹੈ, ਪੰਜਾਬ ਵਾਸੀਆਂ ਦੀ ਨਜ਼ਰ ਹੈ, ਕੱਲ ਦਾ ਦਿਨ ਇਤਿਹਾਸ ਦੇ ਵਿੱਚ ਸ਼ਾਇਦ ਜੋ ਹੋਇਆ ਉਸ ਨੂੰ ਲੋਕ ਹਜਮ ਨਹੀਂ ਕਰ ਪਾ ਰਹੇ। ਲੋਕਾਂ ਨੂੰ ਬਹੁਤ ਸਾਰੀਆਂ ਗੱਲਾਂ ਦਾ ਚਰਚਾ ਕਰਦੇ ਆ, ਹੌਲੀ ਹੌਲੀ ਉਹ ਗੱਲਾਂ ਸਾਰੀਆਂ ਬਾਹਰ ਆਉਣਗੀਆਂ ਤਾਂ ਪਤਾ ਲੱਗੂਗਾ। ਜਿੱਥੋਂ ਤੱਕ ਕਾਂਗਰਸ ਪਾਰਟੀ ਦਾ ਸਵਾਲ ਹੈ, ਮੈਂ ਬਤੌਰ ਮੁੱਖ ਸੇਵਾਦਾਰ ਇਹ ਸਾਰੀ ਗੱਲ ਦੀ ਜ਼ਿੰਮੇਵਾਰੀ ਵੀ ਲੈਣਾ ਔਰ ਮੈਂ ਹਰ ਚੀਜ਼ ਦੀ ਨਿੱਜੀ ਤੌਰ ਤੇ ਸਮੀਖਿਆ ਕਰੂੰਗਾ, ਪਾਰਟੀ ਦੀ ਲੀਡਰਸ਼ਿਪ, ਲੋਕਲ ਲੀਡਰਸ਼ਿਪ ਨੂੰ ਨਾਲ ਲੈ ਕੇ ਕਰੂੰਗਾ। ਤੁਹਾਡੇ ਪ੍ਰੈਸ ਵਾਲੇ ਵੀਰਾਂ ਰਾਹੀਂ ਵੀ ਬਹੁਤ ਸਾਰੀਆਂ ਗੱਲਾਂ ਦਾ ਚਾਨਣ ਹੋਇਆ, ਆਪ ਲੋਕਾਂ ਤੋਂ ਵੀ ਉਹਨਾਂ ਚੀਜ਼ਾਂ ਦੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰੂੰਗਾ ਔਰ ਸਮੀਖਿਆ ਕਰਕੇ ਇਸ ਚੀਜ਼ ਤੇ ਹਾਈ ਕਮਾਂਡ ਨੂੰ ਸੁਚਾਰੂ ਰੂਪ 'ਚ ਇਹਦਾ ਪੂਰਾ ਰੂਪਰੇਖਾ ਬਣਾ ਕੇ ਸਾਰੀ ਗੱਲ ਉਹਨਾਂ ਦੇ ਤੱਕ ਪਹੁੰਚਦੀ ਕਰੂੰਗਾ।
ਪ੍ਰਧਾਨ ਜੀ, ਲੀਡਰਸ਼ਿਪ ਤੇ ਵੀ ਸਵਾਲ ਉਠਾਏ ਨੇ ਤੁਹਾਡੇ ਜਿਹੜੇ ਕਾਂਗਰਸ ਦੇ ਕਾਉਂਸਲਰ ਨੇ, ਉਹਨਾਂ ਨੇ ਸਵਾਲ ਉਠਾਏ ਨੇ ਕਾਰਜਸ਼ੈਲੀ ਨੂੰ ਲੈ ਕੇ, ਜਿਹੜੀ ਕੱਲ ਘਟਨਾਕ੍ਰਮ ਹੋਇਆ ਉਸ ਦੇ ਵਿੱਚ ਖਾਸ ਕਰਕੇ।
ਦੇ- ਦੇਖੋ, ਮੈਂ ਫੇਰ ਇਹੀ ਗੱਲ ਕਹਿਣਾ ਵੀ ਜੇ ਕਿਸੇ ਕਾਉਂਸਲਰ ਵੀਰਾਂ ਨੇ ਕੋਈ ਘਟਨਾਕ੍ਰਮ ਤੇ ਕਾਰਜਸ਼ੈਲੀ ਤੇ ਕ- ਸਵਾਲ ਉਠਾਏ ਹੈ, ਉਹਨਾਂ ਨੇ ਕਿਸੇ ਦੀ ਵੀ ਕਾਰਜਸ਼ੈਲੀ ਦੇ ਸਵਾਲ ਉਠਾਏ, ਮੈਂ ਉਹਦੀ ਜ਼ਿੰਮੇਵਾਰੀ ਲੈਣਾ ਹੈ। ਪਰ ਜੋ ਹੋਇਆ ਉਹ ਮੰਦਭਾਗਾ ਹੈ। ਪਾਰਟੀ ਲਾਈਨ ਤੋਂ ਪਾਸੇ ਹਟ ਕੇ, ਪਾਰਟੀ ਲਾਈਨ ਤੇ ਪਾਰਟੀ ਦੇ ਕੌਂਸਲਰ ਹੋ ਕੇ, ਪਾਰਟੀ ਦੇ ਕੌਂਸਲਰ ਜਿਹੜੇ ਪਾਰਟੀ ਨੇ ਕੋਈ ਵੀ ਉਮੀਦਵਾਰ ਦਿੱਤਾ ਉਹਦੇ ਬਾਰੇ ਗੱਲਾਂ ਕਰਕੇ ਇਸ ਗੱਲਾਂ ਨੂੰ ਲੁਕੋਇਆ ਨਹੀਂ ਜਾ ਸਕਦਾ। ਠੀਕ ਹੈ, ਉਹਨਾਂ ਨੇ ਕੀਤਾ, ਬਹੁ ਗਿਣਤੀ 'ਚ ਕੀਤਾ। ਅਗਰ ਉਹਨਾਂ ਨੂੰ ਕੋਈ ਦੁੱਖ ਤਕਲੀਫ ਸੀਗੀ ਜਾਂ ਕੋਈ ਗੱਲਬਾਤ ਸੀ ਤਾਂ ਉਹਨਾਂ ਨੇ ਹਾਈ ਕਮਾਂਡ ਨਾਲ ਜਾਂ ਕਿਤੇ ਹੋਰ ਲੈਵਲ ਤੇ ਇਸ ਗੱਲ ਨੂੰ ਰੱਖ ਕੇ ਕਰਨਾ ਸੀ। ਪਰ ਇਸ ਲਹਿਜੇ ਤੇ, ਕਿਉਂਕਿ ਪ੍ਰੋਬਲਮ ਕਿੱਥੇ ਹੈ, ਮੰਨ ਲਓ ਬੀਜੇਪੀ ਹੈ, ਹਿੰਦੁਸਤਾਨ 'ਚ ਬੀਜੇਪੀ ਨਰਿੰਦਰ ਮੋਦੀ ਜੀ ਜਾਂ ਹੋਰ, ਉਹ ਆਪ ਦੇ ਜਿਹੜੇ ਮੁੱਖ ਮੰਤਰੀ ਆ, ਸੁਪਰੀਮੋ ਹੈ, ਉਹਨਾਂ ਤੇ ਤਾਂ ਪਰਚੇ ਦਰਜ ਕਰਕੇ ਅੰਦਰ ਦੇ ਕੇ ਉਹਨਾਂ ਨੂੰ ਚੋਰ ਠੱਗ ਜਾਂ ਕਹੇ ਕਿ ਜੋ ਵੀ ਹੁੰਦਾ ਉਹ ਸਾਰੀ ਚੀਜ਼ ਕਰਦੇ ਆ, ਦਾਰੂ ਦਾ, ਫਲਾਣੇ ਦਾ, ਇਹ ਚੀਜ਼ਾਂ ਹੁੰਦੀਆਂ। ਪਰ ਜਿਹੜੇ ਸਾਡੇ ਆਸੇ-ਪਾਸੇ ਦੇ ਬੀਜੇਪੀ ਦੇ ਲੀਡਰ ਹੈ, ਉਹਨਾਂ ਨੇ ਆਪ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਓਪਨਲੀ ਮਦਦ ਕਰਕੇ, ਜ਼ਿਆਦਾ ਵਿਚਾਰਧਾਰਾ ਦਾ ਫਰਕ ਹੈ, ਪਰ ਕਈ ਵਾਰ ਗੱਲਾਂ ਚੱਲਦੀਆਂ ਨਿੱਜੀ ਸਬੰਧਾਂ ਤੇ ਆ ਕੇ ਗੱਲ ਨੂੰ ਵਿਰਾਮ ਦਿੱਤਾ ਜਾਂਦਾ ਹੈ, ਪਰ ਇਹ ਗੱਲਾਂ ਠੀਕ ਨਹੀਂ ਹੈ।
ਰਿਸ਼ਤੇਦਾਰ ਨੇ ਤਾਂ ਪੋਸਟ ਹੀ ਪਾਤੀ ਸੀ ਉਹਨਾਂ।
ਮੰਨ ਲਈ ਤੁਹਾਡੀ ਗੱਲ, ਮੈਂ ਕਿਸੇ ਤੇ ਨਿੱਜੀ ਨਹੀਂ ਜਾਣਾ ਚਾਹੁੰਦਾ, ਗੱਲ ਪਾਰਟੀਆਂ ਦੇ ਅਸੂਲਾਂ ਦੀ ਹੈ, ਗੱਲ ਪਾਰਟੀ ਦੇ ਅਸੂਲਾਂ ਦੀ ਹੈ। ਮੈਂ ਕਿਸੇ ਤੇ ਨਿੱਜੀ ਕਟਾਸ ਨਹੀਂ ਕਰਨਾ ਚਾਹੁੰਦਾ, ਨਾ ਹੀ ਮੈਂ ਕਿਸੇ ਤੇ ਨਿੱਜੀ ਬੋਲਣਾ ਚਾਹੁੰਦਾ। ਪਰ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਮੌਜੂਦਾ ਆਪ ਸਰਕਾਰ ਦੇ ਸੁਪਰੀਮੋ ਆਗੂ ਮੁੱਖ ਮੰਤਰੀਆਂ ਤੇ ਪਰਚੇ ਦਰਜ ਕਰਦੇ ਹੋਣ ਤੇ ਜਿਹੜੀ ਮੌਜੂਦਾ ਆਪ ਪਾਰਟੀ ਹੈ ਉਹ ਇਹ ਗੱਲਾਂ ਕਹਿੰਦੀਆਂ ਹੋਣ ਤੇ ਇੱਥੇ ਉਹਨਾਂ ਦੇ ਆਗੂ ਇਹਨਾਂ ਨਾਲ ਚੱਲਦੇ ਹੋਣ। ਅੱਜ ਮੇਰੀ ਬੀਜੇਪੀ ਦੇ ਇੱਕ ਸੀਨੀਅਰ ਲੀਡਰ ਨਾਲ ਗੱਲ ਹੋਈ, ਉਹਨੇ ਮੈਨੂੰ ਸਵਾਲ ਕੀਤਾ ਵੀ ਇਹ ਕੀ ਗੱਲ ਵਾਪਰ ਗਈ, ਤਾਂ ਮੈਂ ਉਹਨੂੰ ਕਿਹਾ ਇਹ ਗੱਲ ਤੁਸੀਂ ਆਪਦੇ ਜਿਵੇਂ ਕਹਿੰਦੇ ਆ ਮੰਜੇ ਨੀਚੇ ਵੀ ਸੋਟਾ ਮਾਰ ਕੇ ਦੇਖੋ ਜਿੱਥੋਂ ਇਹ ਗੱਲ ਚੱਲੀ। ਜਿੱਥੇ ਮੈਂ ਇਸ ਦੇ ਵਿੱਚ ਮੇਰੇ ਉਹ ਦੋ ਸਾਥੀ ਸੰਦੀਪ ਬੋਵੀ ਤੇ ਊਸ਼ਾ ਗੋਇਲ ਪਤਨੀ ਰਾਜ ਗੋਇਲ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਆਪਦੀ ਭਾਵਨਾ ਮੁਤਾਬਕ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਆਪਦੀ ਵੋਟ ਦਾ ਸਹਿਯੋਗ ਦਿੱਤਾ। ਇਸ ਦੇ ਨਾਲ ਨਾਲ ਸਰਦਾਰ ਜਗਰੂਪ ਸਿੰਘ ਗਿੱਲ ਤੇ ਉਹਨਾਂ ਦੇ ਤਿੰਨ ਕੌਂਸਲਰਸ ਹਰਪਾਲ ਸਿੰਘ, ਛਿੰਦਾ ਜੀ ਦੀ ਮਦਰ ਤੇ ਸਾਡੇ ਉਹਨਾਂ ਦੇ ਜੋ ਭਤੀਜੇ ਹੈ ਸੁਖਦੀਪ, ਮੈਂ ਉਹਨਾਂ ਨੂੰ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਬੇਸ਼ੱਕ ਆਪਦੀ ਬਲਜਿੰਦਰ ਸਿੰਘ ਨਾਲ ਰਿਸ਼ਤੇਦਾਰੀ ਹੋਣ ਦੇ ਨਾਤੇ ਜਾਂ ਮੌਜੂਦਾ ਹਾਲਾਤਾਂ ਦੇ ਵਿਰੋਧ ਦੇ ਵਿੱਚ ਉਹਨਾਂ ਨੇ ਕਾਂਗਰਸ ਪਾਰਟੀ ਦਾ ਸਾਥ ਦਿੱਤਾ, ਤਾਂ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਕੁਝ ਲੀਡਰ ਸਾਹਿਬਾਨ ਨੇ ਕੱਲ ਮੈਨੂੰ ਲਿਖਤੀ ਤੌਰ ਤੇ ਦਿੱਤਾ ਸੀ।
ਤਾਂ ਮੈਂ ਉਸ ਦੀ ਹੂਬਹੂ report Congress high command Punjab Pradesh Congress committee ਨੂੰ ਡਿਟੇਲਡ ਬਣਾ ਕੇ ਦੇ ਦਿੱਤੀ। ਕਾਂਗਰਸ ਹਾਈ ਕਮਾਂਡ ਜੋ ਵੀ ਉਸ ਤੇ ਦਿਸ਼ਾ ਨਿਰਦੇਸ਼ ਦਊਗੀ, ਉਸ ਮੁਤਾਬਕ ਅਸੀਂ ਅੱਗੇ ਇਸ ਤੇ ਜੋ ਵੀ ਕੋਈ ਗੱਲ ਬਣੂਗੀ ਉਹ ਕਰਾਂਗੇ।
ਇਹ ਕੌਂਸਲਰ ਕੌਂਸ
ਪ੍ਰਧਾਨ ਜੀ, ਬਾਹਰ ਦਾ ਰਾਸਤਾ ਦਿਖਾਉਣ ਦੀ ਗੱਲ ਚੱਲ ਰਹੀ ਹੈ ਜਿਨ੍ਹਾਂ ਨੇ ਬਗਾਵਤ ਕੀਤੀ ਹੈ।
ਮੈਂ ਫੇਰ ਤੁਹਾਨੂੰ ਕਹਿੰਦਾ, ਰਾਜਨ ਗਰਗ ਕੁਝ ਨਹੀਂ ਹੈ। ਜ਼ਿਲ੍ਹਾ ਪ੍ਰਧਾਨ ਦੀਆਂ ਇੱਕ ਲਿਮਿਟੇਸ਼ਨਸ ਹੁੰਦੀਆਂ। ਜ਼ਿਲ੍ਹਾ ਪ੍ਰਧਾਨ ਨੇ ਕਾਂਗਰਸ ਹਾਈ ਕਮਾਂਡ ਦੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਦਿਸ਼ਾ ਨਿਰਦੇਸ਼ਾਂ ਮੁਤਾਬਕ ਉਹਨਾਂ ਨੂੰ ਅਗਰਾਹ ਕਰਾਉਣਾ ਹੁੰਦਾ ਹੈ। ਮੈਂ ਕੱਲੀ ਕੱਲੀ ਚੀਜ਼ ਤੋਂ ਉਹਨਾਂ ਨੂੰ ਅਗਰਾਹ ਕਰਾਤਾ, ਉਹ ਸਾਰੀ ਡਿਟੇਲਡ ਰਿਪੋਰਟ ਬਣਾ ਕੇ ਉਹਨਾਂ ਨੂੰ ਭੇਜ ਚੁੱਕਿਆ। ਉਹਨਾਂ ਦਾ ਜੋ ਵੀ ਦਿਸ਼ਾ ਨਿਰਦੇਸ਼ ਹੋਊਗਾ ਉਹ ਉਸ ਨੂੰ ਇਨ ਬਿਨ ਲਾਗੂ ਕੀਤਾ ਜਾਊਗਾ। ਮੈਂ ਪ੍ਰਧਾਨ ਜੀ ਤੇ ਸਾਡੇ ਜਨਰਲ ਸੈਕਟਰੀ ਇੰਚਾਰਜ ਜੋ ਪੀਪੀਸੀਸੀ ਦੇ ਨੇ, ਉਹਨਾਂ ਨਾਲ ਨਿੱਜੀ ਤੌਰ ਤੇ ਮੀਟਿੰਗ ਕਰਕੇ ਇਸ ਗੱਲ ਦੀ ਪੂਰੀ ਸਮੀਖਿਆ ਘੋਖ ਕਰਕੇ ਇਸ ਚੀਜ਼ ਦਾ ਮੈਂ ਉਹਨਾਂ ਨੂੰ ਵਿਆਖਿਆਨ ਕਰੂੰਗਾ ਔਰ ਗੱਲ ਦੱਸੂੰਗਾ।
ਡਿਪਟੀ ਮੇਅਰ ਦੇ ਬੇਭਰੋਸਗੀ ਦਾ ਮਤਾ ਵੀ ਲਿਆ।
ਉਸ ਡਿਪਟੀ ਮੇਅਰ ਸਾਹਿਬ ਦੇ ਖਿਲਾਫ ਜੋ ਬੇਭਰੋਸਗੀ ਦਾ ਮਤਾ ਆਇਆ ਹੈ, ਉਸ ਦੀ ਵੀ ਮੈਨੂੰ ਕੱਲ ਆਪ ਜੀ ਦੇ ਸਾਥੀਆਂ ਦੇ ਮਾਧਿਅਮ ਰਾਹੀਂ ਉਸ ਦੀ ਕਾਪੀ ਮਿਲੀ ਸੀ। ਉਹ ਵੀ ਮੈਂ ਕਾਂਗਰਸ ਹਾਈ ਕਮਾਂਡ ਦੇ ਧਿਆਨ ਦੇ ਵਿੱਚ ਲਿਆ ਚੁੱਕਿਆ, ਉਹਨਾਂ ਨੂੰ ਭੇਜਤਾ। ਜੋ ਫੈਸਲਾ ਉੱਥੋਂ ਆਊਗਾ, ਜਿਵੇਂ ਕਹਿਣਗੇ ਉਵੇਂ ਹੀ ਕੀਤਾ ਜਾਊਗਾ।
ਦੁਬਾਰਾ ਮੀਟਿੰਗ ਹੋਊਗੀ ਕਾਉਂਸਲਰਸ ਦੀ ਫਿਰ ਇਸ ਮੁੱਦੇ ਨੂੰ ਲੈ ਕੇ? ਜੇ ਤੁਸੀਂ ਚਲੋ ਇੱਕ ਸੀਟ ਤਾਂ ਚਲੀ ਗਈ ਜੇ ਆਪਾਂ ਕਹਿ ਦਈਏ ਮੇਅਰ ਵਾਲੀ।
ਦੇਖੋ, ਜਿਹੜੀ ਬੇਭਰੋਸਗੀ ਦਾ ਮਤਾ ਹੈ ਉਸ ਬਾਰੇ ਮੈਂ ਆਪ ਜੀ ਨੂੰ ਦੱਸ ਦੇਣਾ ਚਾਹੁੰਦਾ ਕਿ ਹਾਜ਼ਰ ਕੌਂਸਲਰਾਂ ਦੇ ਦੋ ਤਿਹਾਈ ਕੌਂਸਲਰ ਹੋਣੇ ਬਹੁਤ ਜ਼ਰੂਰੀ ਹੈ। ਜਿੱਥੋਂ ਤੱਕ ਸਵਾਲ ਹੈ ਸਰਦਾਰ ਹਰਮੰਦਰ ਸਿੰਘ ਡਿਪਟੀ ਮੇਅਰ, ਉਹਨਾਂ ਦੇ ਖਿਲਾਫ ਬੇਭਰੋਸਗੀ ਦਾ ਕੱਲਿਆਂ ਦੇ ਖਿਲਾਫ ਮਤਾ ਲਿਆਉਣਾ, ਇਹ ਇੱਕ ਮਨ ਇੱਕ ਰਲੀ ਮਿਲੀ ਸਾਜ਼ਿਸ਼ ਹੈ। ਜੇ ਮਤਾ ਲਿਆਉਣਾ ਹੁੰਦਾ ਤਾਂ ਦੋਨਾਂ ਦੇ ਖਿਲਾਫ ਹੀ ਲਿਆਉਂਦੇ। ਤਾਂ ਕਹਿਣਾ ਮੈਂ ਕੀ ਚਾਹੁੰਦਾ ਵੀ ਜਿੱਥੇ ਇਹ ਮਤਾ ਲਿਆਂਦਾ, ਜਿੰਨੇ ਕਾਉਂਸਲਰ ਉੱਥੇ ਹਾਜ਼ਰ ਹੋਣਗੇ, ਔਰ ਇੱਕ ਗੱਲ ਜ਼ਰੂਰ ਹੈ, ਜਿਹੜੇ ਕਾਉਂਸਲਰ ਅੱਜ ਪੰਦਰਾਂ ਕਾਉਂਸਲਰ ਕਾਂਗਰਸ ਪਾਰਟੀ ਨਾਲ ਡਟ ਕੇ ਖੜੇ ਹੈ ਤੇ ਜਿਹੜੇ ਬਾਕੀ ਵੀ ਕਾਉਂਸਲਰ ਹੈ ਉਹਨਾਂ ਨਾਲ ਵੀ ਨਿੱਜੀ ਤੌਰ ਤੇ ਗੱਲਬਾਤ ਪਾਰਟੀ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ ਨਾਲ ਜੇਕਰ ਉਹਨਾਂ ਨੇ ਕਿਹਾ ਤਾਂ ਕਰਕੇ ਇਹ ਗੱਲ ਚੱਲੂਗੀ। ਪਰ ਮੈਂ ਇੱਥੇ ਇਹੀ ਕਹੂੰਗਾ ਕਿ ਪਾਰਟੀ ਹਾਈ ਕਮਾਂਡ ਦੀ ਦਿਸ਼ਾ ਨਿਰਦੇਸ਼ ਤੇ ਹੁਣ ਸਾਰਾ ਕੰਮ ਹੋਣਾ ਹੈ। ਜੋ ਪਾਰਟੀ ਦਾ ਹੁਕਮ ਹੋਊਗਾ ਉਹਨੂੰ ਇਨ ਬਿਨ ਲਾਗੂ ਕੀਤਾ ਜਾਊਗਾ।
तो जैसे उन्होंने अपना काउंसलर छोड़ के आम आदमी पार्टी को समर्थन दिया है, इसको क्या पार्टीबाजी से उठकर कहेंगे?
देखो, आपने जो सवाल किया है ये पार्टी बाजी से ऊपर उठकर नहीं होता।
जी।
जो किसी भी पार्टी, किसी भी अदारे में मान लो कार्यकर्ता भी होता है ਜਾਂ ਕੋਈ ਬੰਦਾ ਕਿਸੇ ਪੋਸਟ ਤੇ ਕੰਮ ਕਰਦਾ ਹੈ, ਤਾਂ ਉਹਨੂੰ ਉਹ ਪੋਸਟ ਉਸ ਪਾਰਟੀ ਜਾਂ ਅਦਾਰੇ ਨੇ ਦਿੱਤੀ ਹੁੰਦੀ ਹੈ। ਇਹ ਨਹੀਂ ਹੋ ਸਕਦਾ ਵੀ ਬੰਦਾ ਨਿੱਜੀ ਫੈਸਲੇ ਕਰਕੇ ਉਸ ਤੇ ਕੋਈ ਚੀਜ਼ ਦਾ ਫੈਸਲਾ ਲੈ ਲੇ। ਕੋਈ ਗਿਲੇ ਸ਼ਿਕਵੇ ਹੁੰਦੇ ਆ, ਉਹ ਬੈਠ ਕੇ ਦੂਰ ਕੀਤੇ ਜਾਂਦੇ ਆ। ਕੋਈ ਗੱਲਬਾਤ ਮਨ 'ਚ ਹੁੰਦੀ ਹੈ, ਕੋਈ ਇੱਕ ਬੰਦਾ ਨਹੀਂ ਸੁਣਦਾ ਤਾਂ ਦੂਜੇ ਤੱਕ ਪਹੁੰਚਦੇ ਕੀਤੇ ਜਾਂਦੇ ਆ। ਪਰ ਇਹ ਗੱਲ ਕਹਿਣਾ ਵੀ ਅਸੀਂ ਪਾਰਟੀ ਬਾਜੀ ਤੋਂ, ਪਾਰਟੀ ਬਾਜੀ ਇਹਦੇ ਵਿੱਚ ਕਾਹਦੀ ਹੈ? ਉਹ ਕਾਂਗਰਸ ਪਾਰਟੀ ਦੇ ਨੁਮਾਇੰਦੇ ਨੇ, ਕਾਂਗਰਸ ਪਾਰਟੀ ਨੇ ਟਿਕਟਾਂ ਦਿੱਤੀਆਂ, ਕਾਂਗਰਸ ਪਾਰਟੀ ਦੇ ਹੀ ਅਹੁਦੇ ਨੇ, ਕਾਂਗਰਸ ਪਾਰਟੀ ਕਰਕੇ ਹੀ ਅੱਜ ਉਹਨਾਂ ਦਾ ਇਸ ਚੀਜ਼ ਤੇ ਸਥਾਨ ਤੇ ਉਹਨਾਂ ਵਿਰਾਜਮਾਨ ਨੇ। ਇਸ ਕਰਕੇ ਉਹਨਾਂ ਦਾ ਜਿਹੜਾ ਇਹ ਕਹਿਣਾ ਮੈਨੂੰ ਲੱਗਦਾ ਇਹ ਠੀਕ ਨਹੀਂ ਹੈ। ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਨਹੀਂ ਕਿਹਾ ਜਾ ਸਕਦਾ। ਕਾਂਗਰਸ ਦੇ ਕੌਂਸਲਰ ਨੇ ਕਾਂਗਰਸ ਨਾਲ ਹੀ ਰਹਿਣ ਦਾ ਹੱਕ ਬਣਦਾ ਸੀ।
ਕਾਰਜਕਾਰੀ ਜਿਹੜੇ ਮੇਅਰ ਅਸ਼ੋਕ
क्या इसे किस क्या नाम दिया जाए इसको फिर? अगर पार्टीबाजी से उठकर नहीं किया तो क्या ये बगावत में?
ਦੇਖੋ, ਮੈਂ ਫਿਰ ਕਹਿ ਰਹਾ ਹੂੰ ਕਿ ਆਪ ਲੋਗੋਂ ਕੇ ਮਾਧਿਅਮ ਸੇ, ਤੁਹਾਡੇ ਪ੍ਰੈਸ ਵਾਲੇ ਵੀਰਾਂ ਦੇ ਮਾਧਿਅਮ ਨਾਲ ਵੀ ਮੈਨੂੰ ਬਹੁਤ ਸਾਰੀਆਂ ਗੱਲਾਂ ਦੀ ਜਾਣਕਾਰੀ ਹੈ। ਆਮ ਜਿਹੜੇ ਸ਼ਹਿਰੀ ਹੈ, ਉਹਨਾਂ ਦੇ ਮਾਧਿਅਮ ਨਾਲ ਵੀ ਬਹੁਤ ਸਾਰੀ ਚੀਜ਼ਾਂ ਦੀ ਜਾਣਕਾਰੀ ਹੈ। ਮੈਂ ਆਪਦੀ ਸਮੁੱਚੀ ਲੋਕਲ ਲੀਡਰਸ਼ਿਪ ਨਾਲ ਬੈਠ ਕੇ ਗੱਲਬਾਤ ਕਰਕੇ, ਜਿਵੇਂ ਉਹਨਾਂ ਕੋਲੇ ਸਾਰੀ ਗੱਲ ਆਈ, ਉਹਦੀ ਪੂਰੀ ਸਮੀਖਿਆ ਕਰਕੇ ਉਹ ਵੀ ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਨੌਲੇਜ ਜ਼ਰੂਰ ਲੈ ਕੇ ਆਉਂਗਾ, ਕਿਉਂਕਿ ਮੈਂ ਅੱਜ ਕੱਲਾ, ਚਾਹੇ ਮੈਂ ਬੇਸ਼ੱਕ ਪ੍ਰਧਾਨ ਦੀ ਸੇਵਾ ਨਿਭਾ ਰਿਹਾ, ਪਰ ਜਿਹੜੇ ਪਾਰਟੀਆਂ ਦੇ ਫੈਸਲੇ ਹੁੰਦੇ ਆ ਸਮੁੱਚੀ ਲੀਡਰਸ਼ਿਪ ਦੇ ਸਹਿਯੋਗ ਨਾਲ ਹੁੰਦੇ ਆ, ਤਾਂ ਰਲ ਮਿਲ ਕੇ ਹੀ ਉਹ ਤੇ ਕਰੂੰਗਾ।
ਪ੍ਰਧਾਨ ਜੀ, ਕਾਰਜ ਕਾਰਜ
सर, जब आप लास्ट मोमेंट तक तो यही कह रहे थे कि मेरे पास सत्ताईस एमसी है, ठीक है, और एकदम से सत्ताईस के दस रहना जब मैडम ने आना हुआ तो ये ऐसे कैसे एकदम से सब बिखर कैसे गए?
ਦੇਖੀਏ, ਮੈंने ਉਸ ਦਿਨ ਵੀ ਉਸ ਦਿਨ ਵੀ ਮੈਂ ਤੁਹਾਨੂੰ ਦੱਸਿਆ ਸੀ ਵੀ ਸਾਡੇ ਕੋਲੇ ਛੱਬੀ ਐਮਸੀ ਸੀਗੇ।
ठीक है
ਛੱਬੀਆਂ ਚੋਂ ਜਿਸ ਦਿਨ ਮੈਮ ਆਏ ਆ, ਉਹਦੇ ਵੀ ਸਾਡੇ ਬਾਰਾਂ ਕੌਂਸਲਰ ਉੱਥੇ ਹਾਜ਼ਰ ਹੋਏ ਸੀ।
जी।
ਚਾਰ ਪੰਜ ਕੌਂਸਲਰ ਸਾਡੇ ਬਾਹਰ ਗਏ ਸੀ, ਛੇ ਸੱਤ ਕੌਂਸਲਰਸ ਦੇ ਫੋਨ ਉਹਨਾਂ ਦਿਨਾਂ 'ਚ ਬੰਦ ਆਉਂਦੇ ਸੀ। ਔਰ ਉਸ ਚੀਜ਼ ਤੋਂ ਤੁਸੀਂ ਸਾਰੇ ਜਾਣੂ ਹੋ ਵੀ ਕਿਉਂ ਬੰਦ ਆਉਂਦੇ ਸੀ, ਕਿਉਂਕਿ ਤੁਹਾਨੂੰ ਪਤਾ, ਤੁਹਾਡੇ ਮਾਧਿਅਮ ਤੋਂ ਸਾਨੂੰ ਪਤਾ ਲੱਗਿਆ ਸੀ ਵੀ ਇਹ ਇਸ ਕਰਕੇ ਬੰਦ ਆਉਂਦੇ ਤੇ ਉੱਥੇ ਚਲੇ ਗਏ। ਇਸ ਕਰਕੇ ਜਦੋਂ ਅਮਰਤਾ ਵੜਿੰਗ ਜੀ ਇੱਥੇ ਬਠਿੰਡੇ ਆਏ ਸੀ, ਉਸ ਮੀਟਿੰਗ 'ਚ ਇਹ ਕਾਰਨ ਸੀਗੇ। ਜਿੱਥੋਂ ਤੱਕ ਤੁਸੀਂ ਕਿਹਾ ਵੀ ਛੱਬੀ ਕੌਂਸਲਰ ਸੀ, ਤੁਹਾਡਾ ਨਹੀਂ ਬਣਿਆ, ਜੇ ਨਹੀਂ ਬਣਿਆ ਤਾਂ ਸਾਰਾ ਕੁਝ ਤੁਹਾਡੇ ਮੂਹਰੇ ਹੀ ਹੈ। ਜੇ ਉਸੇ ਗੱਲ ਦੀ ਤਾਂ ਸਮੀਖਿਆ ਕਰਨੀ ਹੈ।
ਇਹਦੀ ਜ਼ਿੰਮੇਵਾਰ ਜਿਹੜੇ ਕੌਂਸਲਰ ਸੀ, ਡਿਪਟੀ ਮੇਅਰ ਹੋ ਗਏ, ਅਹ ਕਾਰਜਕਾਰੀ ਮੇਅਰ ਹੋ ਗਏ ਅਸ਼ੋਕ, ਉਹਨਾਂ ਨੂੰ ਵੀ ਜ਼ਿੰਮੇਵਾਰ ਸਮਝਿਆ ਵੀ ਕਿਤੇ ਸਾਡੀਆਂ ਗੱਲਾਂ ਹੀ ਨਹੀਂ
हम्म हम्म
ਦੇਖੋ, ਮੈਂ ਤੁਹਾਡੀ ਗੱਲ,
ਸੁਣੀਆਂ ਇਹਨਾਂ ਨੇ, ਸਾਡੇ ਕੰਮ ਹੀ ਨਹੀਂ ਕਿਤੇ। ਉਹੀ ਕਮਰਿਆਂ ਦੇ ਵਿੱਚ, ਉਹਨਾਂ ਦੇ ਕਮਰੇ 'ਚ ਹੀ ਬੈਠ ਕੇ, ਜਿਹੜੇ ਬੈਠ ਕੇ ਰਣਨੀਤੀਆਂ ਕਰਦੇ ਸੀ, ਉਹ ਵੀ ਨਹੀਂ ਖੜੇ ਹੋਏ।
ਇਸ ਗੱਲ ਦਾ ਮੈਂ ਪਹਿਲਾਂ ਵੀ ਆਵਾਜ਼ ਉਠਾਉਂਦਾ ਰਿਹਾ ਕਿ ਜਿਹੜੇ ਬੰਦੇ ਦਾਗੀ ਬਾਗੀ ਹੈ, ਜਿਹੜੇ ਬੰਦੇ ਧੋਖੇਬਾਜ਼ ਰਹੇ ਹੈ, ਉਹ ਬੰਦੇ ਤੁਹਾਡੇ ਦੋਹਾਂ ਦੇ ਦਫ਼ਤਰਾਂ 'ਚ ਬਹਿ ਕੇ ਰੋਟੀ ਪਾਣੀ ਖਾਂਦੇ ਆ, ਉੱਥੇ ਬਹਿ ਕੇ ਜਾਣ ਕੇ ਕਰਦੇ ਆ।
हम्म।
ਔਰ ਜਿਹੜੇ ਬੰਦੇ ਉਸ ਸਮੇਂ 'ਚ ਕਾਂਗਰਸ ਪ੍ਰਧਾਨ ਜੋ ਬਾਈ ਇਲੈਕਸ਼ਨ ਉਹਨਾਂ ਦੀ ਧਰਮ ਪਤਨੀ ਲੜ ਰਹੇ ਸੀ ਅਮਰਤਾ ਵੜਿੰਗ ਜੀ, ਉਸ ਇਲੈਕਸ਼ਨ 'ਚ ਉੱਥੇ ਜਾ ਕੇ ਵੀ ਵਿਰੋਧ ਕਰਦੇ ਸੀ ਤੇ ਇੱਥੇ ਆ ਕੇ ਸਾਡੇ ਦਫ਼ਤਰਾਂ 'ਚ ਬੈਠਦੇ ਸੀ। ਮੈਂ ਉਦੋਂ ਵੀ ਬੋਲ ਕੇ ਪਾਇਆ ਸੀ, ਤੁਹਾਡੇ ਕੋਲੇ ਰਿਕਾਰਡ ਹਾਜ਼ਰ ਹੋਊਗਾ। ਪਰ ਜੇ ਮੇਰੀ ਗੱਲ ਉਦੋਂ ਉਹਨਾਂ ਨੇ ਸੁਣੀ ਹੁੰਦੀ ਤਾਂ ਸ਼ਾਇਦ ਇਹ ਦਿਨ ਨਾ ਆਉਂਦਾ। ਜਿੱਥੋਂ ਤੱਕ ਕਾਂਗਰਸ ਪਾਰਟੀ ਦਾ ਉਹਨਾਂ ਲੋਕਾਂ ਕਰਕੇ ਨੁਕਸਾਨ ਹੋਇਆ, ਉਹਨਾਂ ਸਾਥੀਆਂ ਨੇ ਅੱਜ ਬੇਭਰੋਸਗੀ ਮਤੇ ਤੇ ਵੀ ਇਹਨਾਂ ਦੇ ਉਲਟ ਸਾਈਨ ਕੀਤੇ ਆ, ਜਿੱਥੇ ਬਹਿ ਕੇ ਨੂਨ ਪਾਣੀ ਨਾਲ ਸਾਂਝਾ ਕੀਤਾ। ਉਹਨਾਂ ਸਾਥੀਆਂ ਦੇ ਖਿਲਾਫ ਜਿੱਥੇ ਗੱਲ ਹੋਈ, ਅਗਰ ਉਦੋਂ ਇਹ ਰੋਕਿਆ ਹੁੰਦਾ ਤਾਂ ਚੱਲਦਾ। ਮੈਂ ਤੁਹਾਡੇ ਮਾਧਿਅਮ ਰਾਹੀਂ ਅੱਜ ਇੱਕ ਗੱਲ ਕਹਿ ਦੇਣਾ ਚਾਹੁੰਦਾ, ਜਦੋਂ ਮੈਨੂੰ ਕਾਂਗਰਸ ਪਾਰਟੀ ਦੇ ਪ੍ਰਧਾਨ ਦੇ ਤੌਰ ਤੇ ਸੇਵਾ ਮਿਲੀ ਸੀ, ਉਸ ਟਾਈਮ ਪੰਜਾਬ ਦੀ ਤੇ ਬਠਿੰਡੇ ਦੇ ਕਾਂਗਰਸ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਸੀ। ਮੈਂ ਮਿੰਨਤਾਂ ਕਰਦੇ ਹੋਏ, ਸਾਥੀ ਸਹਿਯੋਗੀਆਂ ਨੂੰ ਨਾਲ ਲੈਂਦੇ ਹੋਏ, ਗਲੀ ਗਲੀ ਜਾਂਦੇ ਹੋਏ, ਪੁਰਾਣੇ ਕਾਂਗਰਸੀ ਪਰਿਵਾਰਾਂ ਨੂੰ ਨਾਲ ਲੈ ਕੇ ਸਭ ਦੇ ਸਹਿਯੋਗ ਨਾਲ ਅਸੀਂ ਸਾਰਿਆਂ ਨੇ ਕਾਂਗਰਸ ਨੂੰ ਇੱਥੋਂ ਤੱਕ ਲਿਆਂਦਾ। ਥੋੜੀ ਮੇਰੀ ਕਮਜ਼ੋਰੀ ਰਹੀ ਕਿ ਮੈਂ ਬਹੁਤ ਨਰਮ ਹੋ ਕੇ ਚੱਲਦਾ ਸੀ, ਕਿਉਂਕਿ ਮੈਨੂੰ ਇਹ ਲੱਗਦਾ ਸੀ ਵੀ ਸਮਾਂ ਅਜਿਹਾ, ਪਾਰਟੀ ਤੇ ਮਾੜਾ ਸਮਾਂ, ਲੋਕ ਵਿਖਰ ਗਏ, ਲੋਕਾਂ ਦੇ ਮਨ ਟੁੱਟ ਗਏ, ਆਤਮਾ ਅੰਦਰੋਂ ਟੁੱਟੀ ਪਈ ਹੈ, ਤਾਂ ਮੈਂ ਕਾਂਗਰਸ ਇਕੱਠੀ ਕਰਨੀ ਹੈ। ਇਸੇ ਕਰਕੇ ਮੈਥੋਂ ਥੋੜੀ ਜਿਹੀ ਕਮਜ਼ੋਰੀ ਇਹ ਵੀ ਹੋਈ ਕਿ ਜਦੋਂ ਕਾਂਗਰਸ ਦੇ ਕੌਂਸਲਰ ਸੀ ਤਾਂ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਉੱਥੇ ਦੇਖ ਰੇਖ ਤਾਂ ਕਰਦਾ ਸੀ, ਪਰ ਮੈਨੂੰ ਇਹ ਸਮਾਂ ਮਿਲਦਾ ਸੀ ਕਿ ਅਸੀਂ ਕਰ ਲਾਂਗੇ, ਠੀਕ ਹੈ, ਚੱਲੀ ਜਾਂਦਾ ਹੈ। ਪਰ ਮੈਂ ਇਹ ਨਹੀਂ ਕਹਿੰਦਾ ਉਹਨਾਂ ਦੀ ਗਲਤੀ ਹੈ, ਇਹ ਗਲਤੀ ਮੇਰੀ ਹੈ ਕਿ ਮੈਨੂੰ ਬਤੌਰ ਪ੍ਰਧਾਨ ਉੱਥੇ ਹੋਰ ਵੱਧ ਸੁਚੇਤ ਰਹਿਣਾ ਚਾਹੀਦਾ ਸੀ। ਪਰ ਅੱਜ ਤੋਂ ਬਾਅਦ ਮੈਂ ਛੱਬੀ ਜਨਵਰੀ ਨੂੰ ਪ੍ਰਣ ਕੀਤਾ ਸੀ, ਜਦੋਂ ਝੰਡੇ ਦੇ ਇੱਥੇ ਰਸਮ ਕੀਤੀ ਸੀ ਗਣਤੰਤਰ ਦਿਵਸ ਤੇ, ਕੋਈ ਵੀ ਸਾਥੀ ਇਨਡਿਸਪਲਿਨ ਕਰੂਗਾ, ਪਾਰਟੀ ਦਾ ਡੈਕੋਰਮ ਤੋੜੂਗਾ, ਪਾਰਟੀ ਦੀਆਂ ਰਵਾਇਤਾਂ ਤੋਂ ਬਾਹਰ ਚੱਲੂਗਾ, ਆਪਦੇ ਆਪ ਨੂੰ ਸੀਨੀਅਰ ਕਹਿ ਕੇ ਬਿਨਾਂ ਪਾਰਟੀ ਦਾ ਕੰਮ ਨਹੀਂ ਕਰੂਗਾ ਜਾਂ ਕੋਈ ਹੋਰ ਵੀ ਕੰਮ ਕਰੂਗਾ ਜਿਹਦੇ ਨਾਲ ਪਾਰਟੀ ਨੂੰ ਨੁਕਸਾਨ ਹੁੰਦਾ ਹੈ, ਮੈਂ ਦੋਨੇ ਹੱਥ ਜੋੜ ਕੇ ਉਹਨੂੰ ਬੇਨਤੀ ਕਰ ਦੂੰਗਾ ਵੀ ਸਾਡੇ ਸਬਰ ਦਾ ਇਮਤਿਹਾਨ ਨਾ ਲਓ, ਕੰਮ ਕਰੋ, ਮੂਹਰੇ ਆਓ, ਸਥਾਨ ਜਿੱਥੇ ਮਿਲਦਾ ਉੱਥੇ ਬੈਠੋ, ਪਰ ਐਦੋਂ ਬਾਅਦ ਇਨਡਿਸਪਲਿਨ ਕਿਸੇ ਵੀ ਕਿਸਮ ਤੇ ਟੋਲਰੇਟ ਨਹੀਂ ਹੋਊਗਾ। ਮੈਂ ਪ੍ਰਧਾਨ ਰਹਾ ਜਾਂ ਨਾ ਰਹਾ, ਮੈਨੂੰ ਵਕਤ ਦੁਬਾਰਾ ਮਿਲੇ ਜਾਂ ਨਾ ਮਿਲੇ, ਪਰ ਉਹ ਜ਼ਰੂਰ ਸੁਚੇਤ ਰਹਿਣ ਵੀ ਐਦੋਂ ਬਾਅਦ ਇਨਡਿਸਪਲਿਨ ਪਾਰਟੀ ਦੇ ਉਲਟ ਜਾਂ ਗਤੀਵਿਧੀਆਂ ਦੇ ਉਲਟ ਜਾਂ ਕੋਈ ਵੀ ਇਹੋ ਜਿਹਾ ਕਾਰਜ ਹੋਊਗਾ ਤਾਂ ਉਹਦੇ ਵਿੱਚ ਸਖਤੀ ਨਾਲ ਉਹਨਾਂ ਨਾਲ ਬੇਨਤੀਆਂ ਕਰਦੇ ਹੋਏ ਕਾਰਜਕ੍ਰਮ ਚੱਲੂਗਾ। ਜਿੱਥੋਂ ਤੱਕ ਡਿਪਟੀ ਮੇਅਰ ਸਾਹਿਬ ਦੇ ਬੇਭਰੋਸਗੀ ਦਾ ਮਤਾ ਹੈ, ਇਹਦੀ ਵੀ ਜ਼ਿੰਮੇਵਾਰੀ ਮੈਂ ਹੀ ਲਊਂਗਾ। ਹੁਣ ਅਸੀਂ ਰਲ ਕੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਆਦੇਸ਼ਾਂ ਮੁਤਾਬਕ ਜੋ ਸਾਨੂੰ ਦਿਸ਼ਾ ਨਿਰਦੇਸ਼ ਹੋਣਗੇ, ਜਿਵੇਂ ਕਹਿਣਗੇ, ਉਹਦੀ ਅਗਵਾਈ ਕਰਦੇ ਹੋਏ ਅਸੀਂ ਡਿਪਟੀ ਮੇਅਰ ਸਰਦਾਰ ਹਰਮੰਦਰ ਸਿੰਘ ਦੇ ਖਿਲਾਫ ਜੋ ਬੇਭਰੋਸਗੀ ਮਤਾ ਲਿਆਂਦਾ ਹੈ, ਉਹ ਤੇ ਵੀ ਪੂਰੀ ਡਟ ਕੇ ਲੜਾਈ ਲੜਾਂਗੇ ਔਰ ਉਮੀਦ ਕਰਾਂਗੇ ਕਿ ਸਾਡੇ ਸਾਰੀ ਟੀਮ ਤੇ ਸ਼ਹਿਰ ਵਾਸੀ ਸਾਡੀ ਇਸ ਗੱਲ ਤੇ ਹੁਣ ਪਹਿਰਾ ਦੇਣਗੇ।
तो क्या सर, जब एमसी का अड़तालीस नंबर वार्ड से जीते थे पदम मेहता, तो क्या उस वक्त यहाँ प्रदेश प्रधान राजा वड़िंग जी का आना नहीं बनता था कि आखिर उनका, क्योंकि सवा साल हो गया हमारी मेयर की पोस्ट खाली पड़ी है, हमारे पास बहुमत होने के बावजूद हम अपना मेयर नहीं बना सके।
देखिए, ऐसा है, कुछ चीजें ऐसी हैं जिनको जब कभी कोई बीमार ਹੁੰਦਾ ਹੈ ਨਾ, ਉਦੋਂ ਹਾਲਾਤ ਕੁਝ ਹੋਰ ਹੁੰਦੇ ਆ। ਜਦੋਂ ਮਹੀਨੇ ਦੋ ਮਹੀਨੇ ਠੀਕ ਹੋ ਜਾਂਦਾ, ਫਿਰ ਬਿਮਾਰ ਵੀ ਆਪਦੀ ਤਕਲੀਫ ਭੁੱਲ ਜਾਂਦਾ ਹੈ। ਜਦੋਂ ਮੇਅਰ ਦਾ ਲਾਇਆ ਸੀ, ਉਦੋਂ ਬਾਅਦ ਚ ਕੇਸ ਚੱਲਦਾ ਰਿਹਾ ਹਾਈ ਕੋਰਟ ਦੇ ਵਿੱਚ।
बिल्कुल सही।
ਜਦੋਂ ਹਾਈ ਕੋਰਟ ਚੋਂ ਕੇਸ ਜਿੱਤ ਕੇ ਆਏ ਤਾਂ ਅਸੀਂ ਉਸ ਸਮੇਂ ਦੇ ਕਮਿਸ਼ਨਰ ਉਹਨਾਂ ਨੂੰ ਕਿਹਾ ਵੀ ਤੁਸੀਂ ਮੇਅਰ ਦੀ ਚੋਣ ਵਾਸਤੇ ਪੱਤਰ ਲਿਖੋ।
हम्म
ਉਹਨਾਂ ਨੇ ਪੱਤਰ ਲਿਖਿਆ।
हम्म।
ਜਦੋਂ ਪੱਤਰ ਲਿਖਿਆ ਤਾਂ ਉਸ ਤੋਂ ਬਾਅਦ ਕਦੇ ਕੋਈ ਇਲੈਕਸ਼ਨ ਆ ਗਈ, ਕਦੇ ਕੋਈ ਇਲੈਕਸ਼ਨ ਆ ਗਈ, ਕਦੇ ਕੋਈ ਇਲੈਕਸ਼ਨ ਆ ਗਈ। ਮੈਂ ਇਸ ਗੱਲ ਨਾਲ ਇਸ ਸਾਡੀ ਅਣਗਹਿਲੀ ਨੂੰ ਕਿਸੇ ਹੋਰ ਤੇ ਨਹੀਂ ਪਾਉਂਦਾ, ਪਰ ਸਰਕਾਰ ਨੇ ਵੀ ਉਦੋਂ ਚੋਣ ਨਹੀਂ ਕਰਾਈ। ਦੋ ਤਿੰਨ ਵਾਰ ਪੱਤਰ ਲਿਖੇ, ਜੇ ਪੱਤਰ ਚਲੋ ਇਹ ਮਿਥੀ ਕੀਤੀ ਸੀ। ਕਈ ਵਾਰ ਕੋਈ ਚੀਜ਼ ਬਣਨੀ ਹੁੰਦੀ ਹੈ, ਕਈ ਵਾਰ ਕੋਈ ਚੀਜ਼ਾਂ ਦੇ ਹਾਲਾਤ ਹੁੰਦੇ ਆ, ਕਈ ਵਾਰ ਚੀਜ਼ਾਂ ਨੂੰ ਅਮਲ ਆਉਣ ਵਿੱਚ ਜਾਂ ਇੱਕ ਦੂਜੇ ਦੇ ਕੋਈ ਗੱਲ ਲਿਆਉਣ ਵਾਸਤੇ ਰੱਬ ਦੀ ਵੀ ਕੋਈ ਪ੍ਰਕਿਰਿਆ ਹੁੰਦੀ ਹੈ, ਪਰ ਇਹ 'ਚ ਸਾਡਾ ਕੋਈ ਦੋਸ਼ ਨਹੀਂ ਸੀ। ਜਿੱਥੋਂ ਤੱਕ ਸਰ ਰਾਜਾ ਵੜਿੰਗ ਜੀ ਦਾ ਸਵਾਲ, ਪ੍ਰਧਾਨ ਜੀ ਦਾ, ਉਹਨਾਂ ਨੇ ਕਾਉਂਸਲਰਸ ਨਾਲ ਮੀਟਿੰਗ ਕੀਤੀ ਸੀ। ਕਾਉਂਸਲਰਸ ਨਾਲ ਮੀਟਿੰਗ ਕਰਨ ਤੋਂ ਬਾਅਦ ਚ ਉਹਨਾਂ ਨੇ ਕਿਹਾ ਸੀ ਕਿ ਜਾਂ ਤਾਂ ਤੁਸੀਂ ਆਪੇ ਬੈਠ ਕੇ ਫੈਸਲਾ ਕਰ ਲਓ ਜਾਂ ਸਾਡੇ ਤੇ ਛੱਡ ਦਿਓ, ਅਸੀਂ ਦੇ ਦਿਆਂਗੇ। ਉਸ ਤੋਂ ਬਾਅਦ ਬਾਈ ਇਲੈਕਸ਼ਨ ਆ ਗਿਆ, ਉਸ ਤੋਂ ਬਾਅਦ ਦਿੱਲੀ ਦਾ ਇਲੈਕਸ਼ਨ ਆ ਗਿਆ, ਉਸ ਤੋਂ ਬਾਅਦ ਕੋਈ ਕਾਰਪੋਰੇਸ਼ਨਾਂ ਦੇ ਸਟੇਟ ਦੇ ਦੂਜੇ ਇਲੈਕਸ਼ਨ ਆ ਗਏ। ਇਸ ਕਰਕੇ ਕਈ ਇਹੋ ਜਿਹੇ ਕਾਰਨ ਹੁੰਦੇ ਆ, ਪਰ ਜਦੋਂ ਆਪਾਂ ਕੋਈ ਸਵਾਲ ਜਾਂ ਕੋਈ ਗੱਲ ਦਾ ਜਵਾਬ ਦੇਣਾ ਹੁੰਦਾ, ਆਪਾਂ ਕਿਸੇ ਇੱਕ ਬੰਦੇ ਤੇ ਗੱਲ ਨਹੀਂ ਸਿੱਟ ਸਕਦੇ। ਆਪਾਂ ਆਪਦੀਆਂ ਗਲਤੀਆਂ ਨੂੰ ਜ਼ਿੰਮੇਵਾਰ ਸ਼ਖਸਾਂ ਦੇ ਮੋਢਿਆਂ ਤੇ ਜੇ ਧਰ ਕੇ ਚਲਾਵਾਂਗੇ, ਉਹ ਸਹੀ ਗੱਲ ਨਹੀਂ ਹੈ। ਕਿਉਂਕਿ ਵੜਿੰਗ ਸਾਹਿਬ ਦਾ ਜੇ ਤੁਸੀਂ ਤਿੰਨ ਚਾਰ ਮਹੀਨਿਆਂ ਦਾ ਟੂਰ ਪ੍ਰੋਗਰਾਮ ਕੱਢੋ ਤਾਂ ਫੇਸਬੁੱਕ ਹੈ ਤੇ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਇੱਕ ਦਿਨ ਅੰਮ੍ਰਿਤਸਰ, ਇੱਕ ਦਿਨ ਫਗਵਾੜੇ, ਇੱਕ ਦਿਨ ਦਿੱਲੀ, ਇੱਕ ਦਿਨ ਚੰਡੀਗੜ੍ਹ, ਇੱਕ ਦਿਨ ਫਲਾਣੀ ਥਾਂ, ਇੱਕ ਦਿਨ ਫਲਾਣਾ ਇਲੈਕਸ਼ਨ, ਇੱਕ ਦਿਨ ਫਲਾਣੀ ਮੀਟਿੰਗ, ਇੱਕ ਦਿਨ ਫਲਾਣੀ ਮੀਟਿੰਗ, ਉਹ ਤਕਰੀਬਨ ਚੱਲਿਆ ਹੋਇਆ।
ਕੌਂਸਲਰ ਕਹਿੰਦੇ ਵੀ ਸਾਰੀ ਜਗ੍ਹਾ ਤੇ ਜਾ ਕੇ ਆਏ ਰਾਜਾ ਵੜਿੰਗ ਜੀ, ਉਹ ਬਠਿੰਡੇ ਵੀ ਆਉਣਾ ਬਣਦਾ ਸੀ ਉਹਨਾਂ ਦਾ, ਬਠਿੰਡੇ ਆਉਣਾ ਸੀ।
ਸਰ, ਬਠਿੰਡੇ ਆਉਣਾ ਬਣਦਾ ਸੀ, ਬਠਿੰਡੇ ਆਉਣ ਦਾ ਟਾਈਮ ਹੀ ਨਹੀਂ ਮਿਲਿਆ। ਜਿਸ ਦਿਨ ਚਿੱਠੀ ਆਈ ਹੈ ਜਿਸ ਦਿਨ ਚਿੱਠੀ ਆਈ ਹੈ, ਉਦੋਂ ਦਿੱਲੀ ਦਾ ਇਲੈਕਸ਼ਨ ਚੱਲਦਾ ਸੀ। ਦਿੱਲੀ ਦਾ ਇਲੈਕਸ਼ਨ ਚੱਲਦੇ ਤੇ ਮੈਂ ਕੱਲੇ ਕੱਲੇ ਕਾਉਂਸਲਰ ਸਾਹਿਬਾਨ ਨੂੰ ਨਿੱਜੀ ਤੌਰ ਤੇ ਉਹਨਾਂ ਦੇ ਘਰਾਂ 'ਚ ਜਾ ਕੇ ਵੀ ਪੁੱਛ ਕੇ ਆਇਆ। ਠੀਕ ਹੈ, ਅੱਜ ਜਿਹੜੀ ਗੱਲ ਉਹ ਕਹਿੰਦੇ ਆ, ਉਹ ਗੱਲ ਠੀਕ ਕਹਿੰਦੇ ਹੋ ਸਕਦੇ ਆ।
ਹਾਈ ਕਮਾਂਡ ਤੇ ਠੀਕ
ਮੈਂ ਕਿਹਾ ਮੰਨ ਲਿਆ, ਉਹਨਾਂ ਦੀ ਗੱਲ ਮੰਨ ਲਈ ਵੀ ਉਹ ਠੀਕ ਕਹਿੰਦੇ ਆ, ਪਰ ਨਾਲ ਮੈਂ ਇਹ ਵੀ ਕਹਿਣਾ ਵੀ ਜੇ ਹਾਈ ਕਮਾਂਡ ਨੇ ਨਹੀਂ ਸੁਣੀ ਸੀ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਹੈ ਵੀ ਤੁਸੀਂ ਪਾਰਟੀ ਦੇ ਉਲਟ ਜਾ ਕੇ, ਕਿਸੇ ਹੋਰ ਦਾ ਸਾਥ ਦੇ ਕੇ, ਪਾਰਟੀ ਦੀਆਂ ਨੀਤੀਆਂ ਤੋਂ ਜਾ ਕੇ। ਦੇਖੋ, ਜ਼ਿੰਦਗੀ 'ਚ ਇੱਕ ਗੱਲ ਬਣੀ ਆਈ ਹੈ, ਹਾਰਸ ਟ੍ਰੇਡਿੰਗ, ਕ੍ਰਾਸ VOTING, ਇਹ ਲੁਕਵੀਂ ਛਿਕਵੀਂ ਹੁੰਦੀ ਆਈ ਹੈ, ਪਰ ਇਹ ਕਦੇ ਨਹੀਂ ਹੋਇਆ ਕਿ ਇਸ ਤਰੀਕੇ ਨਾਲ ਕੋਈ ਵੀ ਪਾਰਟੀਆਂ ਦੇ ਡੈਕੋਰਮ ਤੋੜ ਕੇ ਇਹ ਚੀਜ਼ਾਂ ਹੋਣ। ਇਹ ਗੱਲ ਠੀਕ ਹੈ, ਇਹ ਗੱਲ ਚੰਗੀ ਨਹੀਂ ਹੋਈ। ਸ਼ਹਿਰ ਦੇ ਲੋਕ ਵੱਖਰੋ ਵੱਖਰੀ ਗੱਲਾਂ ਕਰਦੇ ਐ। ਸ਼ਹਿਰ ਦੇ ਲੋਕ ਤੇ ਤੁਹਾਡੇ ਮਨਾਂ 'ਚ ਵੀ, ਤੁਹਾਨੂੰ ਵੀ ਆ ਜਿੰਨੇ ਤੁਸੀਂ ਸਾਥੀ ਬੈਠੇ ਹੋ, ਤੁਹਾਨੂੰ ਵੀ ਕੱਲੀ ਕੱਲੀ ਗੱਲ ਦਾ ਪਤਾ ਹੈ, ਪਰ ਤੁਸੀਂ ਮੇਰੇ ਮੂੰਹ 'ਚੋਂ ਕਹਾਉਣਾ ਚਾਹੁੰਦੇ ਹੋ। ਸਾਥੀਓ, ਤੁਹਾਨੂੰ ਕੋਈ ਗੱਲ ਤੋਂ ਤੁਸੀਂ ਭੱਜੇ ਨਹੀਂ, ਤੁਹਾਨੂੰ ਕਿਸੇ ਗੱਲ ਤੋਂ ਇਹ ਨਹੀਂ ਕਿ ਪਤਾ ਨਹੀਂ ਹੈ। ਤੁਸੀਂ ਰੋਜ਼ ਗਾਰਡਨ ਦੀ ਅੱਜ ਦੀ ਚਰਚਾ ਲੈ ਲਓ, ਤੁਸੀਂ ਜੋਗਰ ਪਾਰਕ ਦੀ ਅੱਜ ਦੀ ਚਰਚਾ ਲੈ ਲਓ, ਤੁਸੀਂ ਤਿੰਨ ਕੋਨੀ ਦੇ ਚਾਹ ਵਾਲੀ ਅੱਜ ਚਰਚਾ ਲੈ ਲਓ, ਤੁਸੀਂ ਗੋਲ ਡੱਗੀ ਤੇ ਹੁਣ ਬਾਜ਼ਾਰਾਂ 'ਚ ਜਾ ਕੇ ਦੁਕਾਨਾਂ ਤੇ ਚਰਚਾ ਲੈ ਲਓ, ਲੋਕ ਇੱਕੋ ਹੀ ਗੱਲ ਕਹਿਣਗੇ ਜਿਹੜੀ ਤੁਹਾਡੇ ਮਨਾਂ 'ਚ ਹੈ, ਉਹ ਗੱਲ ਲੋਕਾਂ ਨੂੰ ਪਤਾ ਹੈ। ਪਰ ਕਈ ਵਾਰ ਹਾਲਾਤ ਬਣ ਜਾਂਦੇ ਐ।
ਐਮਸੀਆਂ ਦੀ ਫੁੱਟ ਵੀ ਇਸ ਗੱਲ ਦੇ ਵਿੱਚ?
ਦੇਖੋ ਜੀ, ਮੈਂ ਕਹਿੰਦਾ ਘਰੇ ਦੋ ਭਰਾ ਲੜਦੇ ਹੁੰਦੇ, ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਘਰ ਢਾਹ ਲਈਏ। ਜੇ ਕਿਸੇ ਦੀ ਆਪਸੀ ਫੁੱਟ ਹੈ, ਉਹਦਾ ਕੋਈ ਪਲੇਟਫਾਰਮ ਹੁੰਦਾ, ਬੰਦੇ ਦੱਸ ਸਕਦੇ ਐ, ਗੱਲ ਕਰ ਸਕਦੇ ਐ, ਪਰ ਇਹ ਨਹੀਂ ਹੁੰਦਾ ਵੀ ਉਹ ਪਾਰਟੀ ਦੇ ਕੌਂਸਲਰ ਹੋਣ ਦੇ ਨਾਤੇ ਪਾਰਟੀ ਦੀ ਚੜ੍ਹਦੀ ਕਲਾ ਦੇ ਵਾਸਤੇ ਸਾਥ ਨਾ ਦਿੰਦੇ ਹੋਏ ਤੇ ਦੂਜੇ ਪਾਸੇ ਚਲੇ ਜਾਣ। ਇਹ ਚੀਜ਼ ਨਹੀਂ ਹੁੰਦੀ, ਮੈਨੂੰ ਇਹ ਲੱਗਦਾ ਨਹੀਂ ਹੁੰਦੀ। ਹੋ ਸਕਦਾ ਉਹਨਾਂ ਦਾ ਕੋਈ ਤਰਕ ਹੋਰ ਹੋਵੇ, ਪਰ ਮੈਂ ਜ਼ਿੰਮੇਵਾਰੀ ਲੈਣਾ ਇਸ ਗੱਲ ਦੀ ਕਿ ਜੋ ਹੋਇਆ, ਸ਼ਾਇਦ ਮੇਰੀ ਨਰਮਾਈ, ਮੇਰੀ ਬਾਹਲਾ ਜ਼ਿਆਦਾ ਵਿਸ਼ਵਾਸ ਤੇ ਮੇਰੀ ਆਪਦੀ ਟੀਮ ਤੇ ਅੱਖਾਂ ਮੀਚ ਕੇ ਵਿਸ਼ਵਾਸ ਕਰਨ ਕਰਕੇ ਇਹ ਕੰਮ ਹੋਇਆ। ਪਰ ਗਾਂਹ ਤੋਂ ਅਗਰ ਇਹੋ ਜਿਹਾ ਕੋਈ ਮੈਚ ਹੋਊਗਾ ਤਾਂ ਜਿਹੜਾ ਬੰਦਾ ਇਸ ਡੈਕੋਰਮ ਨੂੰ ਤੋੜਨ ਦੀ ਕੋਸ਼ਿਸ਼ ਜਾਂ ਕੋਈ ਵਿੱਚ ਲੀਡਰ ਜਾਂ ਕੋਈ ਵਰਕਰ ਜਾਂ ਕੋਈ ਅਹੁਦੇਦਾਰ ਜਾਂ ਕੋਈ ਹੋਰ ਵੀ ਕਰੂਗਾ, ਉਹਨੂੰ ਮੈਂ ਦੋਨੇ ਹੱਥ ਜੋੜ ਕੇ ਬੇਨਤੀ ਕਰੂੰਗਾ, ਕਾਂਗਰਸ ਦੇ ਦਮ ਤੇ ਮੈਂ ਭੜੱਪਾ ਨਹੀਂ ਨਿਭਾਉਣਾ। ਕਾਂਗਰਸ ਦੇ ਦਮ ਤੇ ਤੇ ਪੰਜੇ ਦੇ ਚੜ੍ਹਾਈ ਵਾਸਤੇ ਮੈਂ ਹਰ ਉਹ ਕੰਮ ਕਰ ਜੂੰਗਾ ਜਿਹੜਾ ਕਦੇ ਬਠਿੰਡੇ ਕਾਂਗਰਸ ਨੇ ਅੱਜ ਤੱਕ ਸੋਚਿਆ ਨਹੀਂ ਹੋਣਾ, ਕਿਉਂਕਿ ਮੈਂ ਆਪਦੀ ਗਲਤੀ ਨੂੰ ਮੰਨਦਾ। ਮੈਂ ਬਾਰ-ਬਾਰ ਕਹਿੰਦਾ, ਕਮਜ਼ੋਰੀ ਮੇਰੀ ਰਹੀ ਕਿਉਂਕਿ ਮੈਂ ਆਪਦੀ ਟੀਮ ਤੇ ਯਕੀਨ ਕੀਤਾ।
ਹੁਣ ਪਾਰਟੀ ਕਮਾਂਡ ਕਾਰਵਾਈ ਕਰੂ।
ਐਮਐਲਏ ਸਾਹਿਬ ਕਹਿੰਦੇ
ਮੈਂ ਫੇਰ ਹੀ ਕਹਿੰਦਾ, ਜਿੱਥੋਂ ਤੱਕ ਹਾਈ ਕਮਾਂਡ ਦੀ ਕਾਰਵਾਈ ਦਾ ਸਵਾਲ ਹੈ, ਇਹ ਹਾਈ ਕਮਾਂਡ ਦੇ ਜ਼ੋਨ 'ਚ ਗੱਲ ਹੈ। ਉਹਨਾਂ ਨਾਲ ਨਿੱਜੀ ਤੌਰ ਤੇ ਮੀਟਿੰਗ ਕਰਕੇ ਮੈਂ ਗੱਲ ਉਹਨਾਂ ਨੂੰ ਸਾਰੀ ਸੁਚੇਤ ਕਰਕੇ ਦੱਸੂਗਾ ਔਰ ਕੱਲੀ ਕੱਲੀ ਸਮੀਖਿਆ ਕਰਕੇ ਦੱਸੂਗਾ। ਮੈਂ ਇਸ ਗੱਲ ਤੇ ਬਿਲਕੁਲ ਵੀ ਸਹਿਮਤ ਨਹੀਂ ਕਿ ਪਾਰਟੀ ਦਾ ਭਰੋਸਾ ਕਿਸੇ ਕੁਝ ਬੰਦਿਆਂ ਕਰਕੇ ਕੁਝ ਸਾਥੀ ਇਸ ਗੱਲ 'ਚ ਤੋੜ ਜਾਣ ਵੀ ਸਾਡੇ ਪਾਰਟੀ ਬਾਜੀ ਤੋਂ ਉੱਠ ਕੇ ਕੀਤਾ, ਇਹ ਗੱਲ ਠੀਕ ਨਹੀਂ ਹੈ।
ਐਮਐਲਏ ਸਾਹਿਬ ਜਿਵੇਂ ਕਹਿ ਰਹੇ ਖਨਨ ਹੈਵੀ ਹੋ ਗਈ, ਕੀ ਮੰਨਦੇ ਹੋ, ਦੇਖਦੇ ਹੋ?
ਕਿਸ ਚੀਜ਼ ਦੀ?
ਪਤਾ ਹੀ ਹੈ ਤੁਹਾਨੂੰ।
ਫਿਰ ਮੈਂ ਉਹੀ ਗੱਲ, ਜਿਹੜਾ ਤੁਸੀਂ ਮੈਨੂੰ ਸਵਾਲ ਕਰਦੇ ਹੋ, ਤੁਹਾਨੂੰ ਤਾਂ ਇਹ ਨਹੀਂ ਪਤਾ ਵੀ ਕੀ ਹੋਇਆ।
ਐਮਐਲਏ ਸਾਹਿਬ ਨੇ ਕਿਹਾ
ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਹਿਣਾ ਚਾਹੁੰਦਾ। ਮੈਂ ਨਹੀਂ ਕਹਿੰਦਾ ਕਿਸੇ ਨੇ ਕੁਝ ਚੰਗਾ ਕੀਤਾ, ਮੈਂ ਨਹੀਂ ਕਹਿੰਦਾ ਸਾਰਿਆਂ ਨੇ ਕੀਤਾ, ਮੈਂ ਨਹੀਂ ਕਹਿੰਦਾ ਮਾੜਾ ਕੀਤਾ। ਮੈਂ ਜਿਹੜੇ ਇਲਾਕੇ ਚੋਂ ਕਾਉਂਸਲਰ ਹਾਂ, ਉਸ ਇਲਾਕੇ ਦੇ ਲੋਕ ਮੈਨੂੰ ਮੇਰੇ ਬੱਚਿਆਂ ਨਾਲ ਮੇਰੇ ਇਸ਼ਟ ਵਾਲੀ ਥਾਂ ਤੇ ਲੈ ਕੇ ਜਾ ਕੇ ਮੈਥੋਂ ਸਹੁੰ ਖਵਾਉਣ, ਸਿਰ ਤੇ ਹੱਥ ਰੱਖ ਕੇ ਵੀ ਮੈਂ ਆਪਦੇ ਇਲਾਕੇ ਦੇ ਲੋਕਾਂ ਦੀ ਕੀਮਤ ਨਹੀਂ ਲਵਾਈ। ਮੈਂ ਆਪਦੇ ਜਵਾਕਾਂ ਦੇ ਸਿਰ ਤੇ ਇਸ਼ਟ ਦੇ ਜਾ ਕੇ ਮੱਥੇ ਤੇ ਰੱਖ ਕੇ ਕਵਾਂ ਵੀ ਮੈਂ ਆਪਦੇ ਜਵਾਕਾਂ ਦੀ ਕੀਮਤ ਨਹੀਂ ਲਾਈ, ਤਾਂ ਮੈਂ ਤਾਂ ਹੀ ਪਾਕ ਸਾਫ ਨਿਕਲੂੰਗਾ। ਮੈਂ ਕਿਸੇ ਨੂੰ ਕੁਝ ਨਹੀਂ ਕਹਿੰਦਾ ਕਿਹਨੇ ਕੀ ਕੀਤਾ, ਮੈਂ ਇੱਕ ਪਾਰਟੀ ਨੂੰ ਨਹੀਂ ਕਹਿੰਦਾ, ਮੈਂ ਸਭ ਨੂੰ ਕਹਿੰਦਾ ਵੀ ਇਲਾਕੇ ਦੇ ਲੋਕ, ਸ਼ਹਿਰ ਦੇ ਲੋਕ, ਵਾਰਡਾਂ ਦੇ ਲੋਕ ਸਾਨੂੰ ਉੱਥੇ ਲੈ ਕੇ ਜਾਣ, ਤਾਂ ਜਾ ਕੇ ਗੱਲ ਬਣੂਗੀ।
ਇਹ ਅੰਮ੍ਰਿਤਸਰ ਪਹਿਲਾਂ ਚਲੇ ਗਏ ਸੀ ਦੋ ਦਿਨ, ਅਹ, ਪਤਾ ਸੀ?
ਮੈਨੂੰ ਦੇਖੋ, ਜਿੱਥੋਂ ਮੋਬਾਈਲ ਬੰਦ ਦਾ ਮੈਨੂੰ ਪਤਾ ਸੀ, ਕਿੱਥੇ ਕੋਈ ਚਲਾ ਗਿਆ ਸੀ ਮੈਨੂੰ ਇਸ ਗੱਲ ਦਾ ਨਹੀਂ ਪਤਾ ਸੀ। ਪਰ ਮੈਂ ਨਹੀਂ ਕਹਿੰਦਾ ਕਿ ਗਲਤ ਹੋਇਆ ਕੋਈ ਸਹੀ ਹੋਇਆ, ਪਰ ਜੋ ਹੋਇਆ ਮੰਦਭਾਗਾ ਹੋਇਆ, ਕਾਲਾ ਦਿਨ ਲਿਖਿਆ ਜਾਊਗਾ।
ਅਸ਼ੋਕ ਪ੍ਰਧਾਨ ਅਸ਼ੋਕ
ਨਹੀਂ ਰਾਜੂ ਜੀ, ਇਹ ਤਾਂ ਬਹੁਤ ਪਹਿਲਾਂ ਸਕੀਮ ਚੱਲ ਰਹੀ ਸੀ, ਜਦੋਂ ਪਰਮਜੀਤ ਮਹਿਤਾ ਜਿੱਤਿਆ ਹੈ, ਉਦੋਂ ਤੋਂ ਹੀ ਇਹ ਯੋਜਨਾ
ਅਸ਼ੋਕ ਪ੍ਰਧਾਨ ਨਾਲ ਜਦੋਂ ਬੈਠੇ ਰੋਟੀਆਂ ਖਾਂਦੇ
ਹਾਂ
ਚੱਲ ਗਈ ਸੀ।
ਸੀ ਉਸੇ ਕਮਰੇ ਦੇ ਵਿੱਚ, ਉਹ ਵੀ ਕਹਿੰਦੇ ਸੀ ਮੇਰੇ ਨਾਲ ਛੱਬੀ ਮੇਰੇ ਨਾਲ ਆ, ਰਿਟਰਨ ਦੇ ਵਿੱਚ ਮੈਨੂੰ ਲਿਖ ਕੇ ਦਿੱਤਾ ਹੋਇਆ ਰਿਟਰਨ ਚ।
ਹਾਂ, ਦੇਖੋ ਜੀ, ਇੱਕ ਯਕੀਨ ਹੀ ਹੁੰਦਾ, ਇੱਕ ਯਕੀਨ ਹੀ ਹੁੰਦਾ ਜਿਹਦੇ ਪਾਰਟੀ ਦੇ ਕਾਉਂਸਲਰਸ ਨੇ ਸਾਰੇ ਸਤਿਕਾਰਯੋਗ ਹੁੰਦੇ ਆ, ਇੱਕ ਯਕੀਨ ਹੁੰਦਾ ਵੀ ਇਹ ਪਾਰਟੀ ਦਾ ਕਾਉਂਸਲਰ ਹੈ, ਪਾਰਟੀ ਦੇ ਨਾਲ ਹੀ ਨਿਭੂਗਾ।
ਹਾਂ, ਲੋਕ ਵਿਸ਼ਵਾਸ ਕੀ ਕਰਨਗੇ?
ਇਹ ਦੇਖੋ, ਇਹੀ ਤਾਂ ਗੱਲ ਮੈਂ ਤੁਹਾਡੇ ਕੋਲ ਕਹੀ ਜਾਂਦਾ ਕਿ ਜੇ
ਜੋ ਤੁਸੀਂ ਕਹਿੰਦੇ ਨਮਕ ਹਰਾਮੀ ਕੀਤੀ ਹੈ, ਨਮਕ ਨੂਣ ਖਾਧਾ ਉਹਨਾਂ ਨੇ ਉੱਥੇ ਕਮਰੇ 'ਚ ਬੈਠ ਕੇ।
ਨਹੀਂ ਜੀ, ਮੈਂ ਉਹਨਾਂ ਨੂੰ ਨਹੀਂ ਕਹਿੰਦਾ, ਮੈਂ ਉਹਨਾਂ ਨੂੰ ਕਹਿੰਦਾ ਜਿਨ੍ਹਾਂ ਨੂੰ ਪਹਿਲਾਂ ਕੱਢਿਆ ਵਾ ਸੀ ਤੇ ਜਿਹੜੇ ਅੰਮ੍ਰਿਤਾ ਵੜਿੰਗ ਜੀ ਦੀ ਵਿਰੋਧਤਾ ਕਰਕੇ ਆ ਕੇ ਇੱਥੇ ਦੁਬਾਰਾ ਬਹਿੰਦੇ ਸੀ, ਉਹਨਾਂ ਲੋਕਾਂ ਦੇ ਕਾਰਨ ਅੱਜ ਉਹਨਾਂ ਲੋਕਾਂ ਨੇ ਇਹਨਾਂ ਨੂੰ ਵੀ ਨਹੀਂ ਬਖਸ਼ਿਆ।
ਹਾਂ,
ਇਹਨਾਂ ਦੇ ਬੇਭਰੋਸਗੀ ਦੇ ਮਤੇ ਤੇ ਉਹਨਾਂ ਦੋਵਾਂ ਦੇ ਫੇਰ ਸਾਈਨ ਹੈ। ਕਹਿਣਾ ਮੈਂ ਕੀ ਚਾਹੁੰਦਾ, ਹਜੇ ਵੀ ਸਾਡੀ ਪਾਰਟੀ ਦੇ ਆਗੂਆਂ ਨੂੰ, ਲੀਡਰਾਂ ਨੂੰ, ਵਰਕਰਜ਼ ਨੂੰ, ਕਾਉਂਸਲਰਜ਼ ਨੂੰ, ਦਰਜਾ ਬਦਰਜਾ ਨੂੰ ਸੁਚੇਤ ਹੋ ਜਾਣਾ ਚਾਹੀਦਾ ਕਿ ਜਿਹੜਾ ਤੁਹਾਡਾ ਨਹੀਂ ਕਿਸੇ ਦਾ, ਉਹਨਾਂ ਦਾ ਨਹੀਂ ਬਣਿਆ, ਜਿਨ੍ਹਾਂ ਨਾਲ ਖਾਧਾ ਪੀਤਾ ਉਹ ਕਦੇ ਕਿਸੇ ਦਾ ਬਣ ਨਹੀਂ ਸਕਦਾ।
ਅੱਗੇ ਕੀ ਰਣਨੀਤੀ ਹੋਊਗੀ?
ਰਣਨੀਤੀ ਤੁਹਾਨੂੰ ਦੱਸਿਆ, ਹਾਈ ਕਮਾਂਡ ਤੋਂ ਜੋ ਡਾਇਰੈਕਸ਼ਨ ਆਊਗੀ ਉਸੇ ਮੁਤਾਬਕ ਇਹ ਤੇ ਸਾਰੀ ਕਾਰਵਾਈ ਹੋਊ।
ਠੀਕ।
ਆਪਾਂ ਵਨ ਟੂ ਵਨ ਕਰ।